ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਾ ਬਾਪੂ ਜੀ ਆ, ਇਹ ਸਵੇਰ ਦੇ ਸਾਡੀ ਵੇਟ ਕਰਨ ਦੇ, ਇਹ ਬਟਾਲੇ ਤੋਂ ਆਏ ਆ ਤੇ ਬਾਪੂ ਜੀ ਹੁਣੀ ਟੁੱਟਾ ਰਿਕਸ਼ਾ ਚਲਾਉਂਦੇ ਆ ਤੇ ਇਹਨਾਂ ਕੋਲ ਰਿਕਸ਼ਾ ਨਹੀਂ ਲਿਆ ਜਾਂਦਾ। ਇਹਨਾਂ ਨੇ ਕੱਲ੍ਹ ਕਾਲ ਕੀਤੀ ਸੀ। ਬਾਪੂ ਜੀ, ਇੱਧਰ ਆਓ, ਇੱਧਰ, ਇੱਧਰ ਆਉਂਦੀ, ਇੱਧਰ ਆਉਂਦੀ ਆਓ। ਨਿਰਵੈਰ ਸਿੰਘ ਨੂੰ ਮਿਲਣਾ ਸੀ?
ਹਾਂਜੀ।
ਨਿਰਵੈਰ ਭਾਈ ਨੇ ਭੇਜਿਆ।
ਹਾਂਜੀ, ਹਾਂਜੀ।
ਕਿ ਤੁਸੀਂ ਆਏ ਹੋ ਉੱਥੋਂ?
ਹਾਂਜੀ।
ਬਟਾਲੇ ਤੋਂ ਤੁਸੀਂ ਆਏ ਹੋ?
ਅਸੀਂ ਆਏ ਜੀ।
ਅੱਛਾ, ਆ ਜਾਓ, ਅੰਦਰ ਆ ਜਾਓ। ਕਦੋਂ ਦੇ ਆਏ ਹੋ? ਇੱਧਰ ਆਓ, ਬੈਠੋ, ਬਾਹਰ ਗਰਮੀ ਬੜੀ ਆ।
11 ਕੁ ਵਜੇ ਦੇ ਆਏ।
11 ਵਜੇ ਦੇ ਆਏ ਹੋ?
ਹਾਂਜੀ।
ਓਹ, ਹੁਣ ਤਾਂ 2, 1:30, 2 ਵੱਜ ਗਏ ਆ। ਅੱਛਾ ਜੀ।
ਮੈਂ ਆਪਣਾ ਹੀ ਕੰਮ ਕਰਕੇ ਆਪੇ ਰੋਟੀ ਖਾਨਾ ਹੈ।
ਅੱਛਾ।
ਤੇ ਇਸ ਕਾਰਨ ਫਿਰ ਥੋੜ੍ਹਾ ਜਿਹਾ ਨਾ
ਔਖਾ ਵਾ। ਤੇ ਤੁਹਾਨੂੰ ਕਿਵੇਂ ਪਤਾ ਲੱਗਾ ਨਿਰਵੈਰ ਭਾਜੀ ਬਾਰੇ? ਕਿ ਤੁਹਾਡਾ ਫੋਨ ਆਇਆ ਸੀ ਉਹਨਾਂ ਨੂੰ?
ਮੈਨੂੰ ਨਾ ਉਹ ਕਹਿਣ ਲੱਗਾ ਕਿ ਤੁਹਾਡਾ ਆਪਣੇ ਬਾਬਾ ਜੀ ਦਾ ਨਾਂ ਲੈ ਕੇ ਨਾ।
ਨਿਰਵੈਰ ਸਿੰਘ ਦਾ?
ਹਾਂਜੀ।
ਅੱਛਾ ਜੀ।
ਆਂਹਦਾ ਜੇ ਤੁਹਾਡੀ ਗੱਲ ਕਰਾਈਏ।
ਅੱਛਾ ਬਾਬਾ ਜੀ, ਠੀਕ ਆ।
ਹਾਂਜੀ।
ਠੀਕ ਆ ਪਿਆਰਿਓ।
ਤੇ ਮੈਂ ਚਲੋ।
ਅੱਛਾ, ਕਿੰਨੇ ਪੈਸੇ ਕਮਾਉਂਦੇ ਹੋ ਉੱਥੋਂ ਕਿ ਟੁੱਟੇ ਹੋਏ ਰਿਕਸ਼ੇ ਤੋਂ? ਸਵਾਰੀ ਸੁਵਾਰੀ ਨਹੀਂ ਬੈਠਦੀ?
ਸਵਾਰੀ ਨਹੀਂ ਚੜ੍ਹਦੀ ਹੁਣ।
ਕਿ ਟੁੱਟਾ ਵੇਖ ਕੇ ਗਏ?
ਹਾਂਜੀ।
ਵਾਹਿਗੁਰੂ, ਵਾਹਿਗੁਰੂ। ਅੱਛਾ, ਤੇ ਹੁਣ ਤੁਸੀਂ ਮਤਲਬ ਭਾਜੀ ਹੋਣਾਂ ਕੋਲ ਰਿਕਸ਼ਾ ਲੈਣ ਆਏ ਹੋ ਕਿ ਠੇਲਾ?
ਔਰ ਕੱਲ੍ਹ ਦਿਖਾਈ ਫੋਟੋ ਵੇਖੀ ਹੋਣੀ।
ਠੇਲਾ, ਠੇਲਾ ਕਹਿੰਦੇ ਸੀ ਨਾ ਉਹ।
ਉਹ ਨਹੀਂ, ਉਹ ਠੇਲਾ ਹੀ, ਉਹ ਠੇਲੇ ਵਾਂਗੂ ਜਾਪਦਾ ਸੀ, ਬੋਰੀਆਂ ਲੱਦੀਆਂ ਛੋਟੇ ਰੋਹ ਤੇ ਉੱਤੇ ਵੱਡਾ ਬੋਰਾ ਲੱਦਿਆ ਤੇ ਉਹ ਜਾਪਦਾ ਠੇਲਾ ਹੀ।
ਹਾਂ, ਉਹ ਮੈਨੂੰ ਭਾਜੀ ਕਹਿੰਦੇ ਇਹਨਾਂ ਨੂੰ ਠੇਲਾ ਲੈ ਕੇ ਦੇਣਾ ਵਾ ਕਿ ਰਿਕਸ਼ੇ ਦਾ ਕੰਮ ਨਹੀਂ ਹੈਗਾ, ਠੇਲੇ ਦਾ ਕੰਮ ਹੈਗਾ ਵਾ।
ਹਾਂਜੀ, ਹਾਂਜੀ।
ਉਹ ਮੈਨੂੰ ਕਹਿੰਦੇ ਪਏ ਸੀ ਭਾਜੀ ਹੁਣੀ। ਅੱਛਾ। ਤੇ ਬਾਬਾ ਜੀ, ਉਮਰ ਕਿੰਨੀ ਆ ਤੁਹਾਡੀ?
ਉਮਰ?
ਹਾਂ।
ਉਮਰ ਹੋਣੀ ਆ ਕੋਈ 70 ਸਾਲਾਂ ਦੀ।
70 ਸਾਲ ਦੀ, ਤੇ ਠੇਲਾ ਅੱਜ ਮਿਲ ਜੇ ਤਾਂ ਵਧੀਆ ਕਮਾਈ ਹੋ ਜੂਗੀ, ਹੈਂ?
ਵਧੀਆ ਹੋ ਜੂਗੀ।
ਠੀਕ ਆ ਪਿਆਰਿਓ, ਹਾਂਜੀ। 70-80 ਸਾਲ ਉਮਰ ਆ ਤੁਹਾਡੀ।
ਹਾਂਜੀ, ਹਾਂਜੀ।
ਤੇ ਸਾਡੇ ਬਾਬੇ ਹੱਲੇ ਕੰਮ ਕਰਦੇ ਆ।
ਹਾਂਜੀ।
ਵੇਖ ਲਓ।
ਮੰਗ ਕੇ ਨਹੀਂ ਕਦੇ ਖਾਧਾ ਕਿਸੇ ਨੇ।
ਮੰਗ ਕੇ ਨਹੀਂ ਖਾਧਾ।
ਹਾਂਜੀ।
ਮੈਂ ਹਰ ਵਾਰੀ ਕਹਿੰਦਾ ਹੁੰਦਾ ਕਿ ਸਾਡੇ ਬਜ਼ੁਰਗ ਮੰਗ ਨਹੀਂ ਸਕਦੇ।
ਹਾਂਜੀ।
ਕੰਮ ਕਰਨਗੇ ਚਾਹੇ ਜਿੰਨਾ ਚਿਰ ਮਹਾਰਾਜ ਬਖਸ਼ਣਗੇ, ਜਿੰਨਾ ਚਿਰ ਸਰੀਰ ਸਾਥ ਦਊਗਾ।
ਹਾਂਜੀ, ਹਾਂਜੀ।
ਕੰਮ ਕਰਨਗੇ, ਅਸੀਂ ਮੰਗ ਨਹੀਂ ਸਕਦੇ ਕਿਉਂਕਿ ਸਾਡੇ ਸਿਰਾਂ ਦੇ ਉੱਤੇ ਦਸਤਾਰਾਂ ਨੇ, ਸਾਡੇ ਸਿਰਾਂ ਦੇ ਸਿਰ ਦੇ ਉੱਤੇ, ਹੈ ਨਾ ਜੀ?
ਹਾਂਜੀ।
ਅਸੀਂ ਮੰਗਣਾ ਨਹੀਂ।
ਨਹੀਂ ਮੰਗਣਾ।
ਅਸੀਂ ਮੰਗਣਾ ਨਹੀਂ।
ਹਾਂਜੀ।
ਭਾਵੇਂ ਜਿਤਨਾ ਮਰਜ਼ੀ ਹੋਈਏ, ਅਸੀਂ ਮੰਗਣਾ ਨਹੀਂ, ਨਾ ਹੀ ਮੰਗ ਸਕਦੇ ਹਾਂ, ਹੈ ਨਾ?
ਫੇਰ ਇੱਕ ਹੋਰ ਬੰਦੇ ਨੇ ਦੱਸੀ ਸੋਭਾ, ਫੇਰ ਆਹ ਕਦਮ ਚੁੱਕਿਆ ਕਿ ਮੈਂ ਚਲੋ ਹਾਂਜੀ, ਹਾਂਜੀ।
ਨਿਰਵੈਰ ਸਿੰਘ ਨੂੰ ਕਹਿ ਦਈਏ। ਨਿਰਵੈਰ ਸਿੰਘ, ਕਦੀ ਮਿਲੇ ਉਹਨੂੰ ਪਹਿਲੇ?
ਨਹੀਂ।
ਨਿਰਵੈਰ ਸਿੰਘ ਨੂੰ?
ਨਾਂ ਸੁਣਿਆ ਸੀ।
ਨਾਮ ਸੁਣਿਆ ਵਾ। ਪ੍ਰਸ਼ਾਦਾ ਨਾਲ ਲੈ ਕੇ ਆਏ ਹੋ?
ਹਾਂਜੀ, ਹਾਂਜੀ।
ਤੇ ਲਿਆਓ ਫਿਰ ਕੱਢੀਏ, ਖਾ ਲਈਏ ਇੱਕ ਇੱਕ ਪ੍ਰਸ਼ਾਦਾ।
ਪਤਾ ਨਾਲ ਨਹੀਂ ਜੇ ਕੁਝ ਵੀ ਉਹ ਕਿਤੇ।
ਹੈਂ? ਨਾਲ ਕੁਛ ਨਹੀਂ ਲੈ ਕੇ ਆਏ?
ਹਾਂਜੀ, ਲੂਣ।
ਅਚਾਰ?
ਲੂਣ ਵਾਲੇ ਹੀ।
ਲੂਣ ਵਾਲੇ ਬਾਬਾ ਜੀ, ਇਹਦੇ ਤੋਂ ਵਧੀਆ ਹੋਰ ਕੀ ਹੋਣਾ ਵਾ? ਲੂਣ ਵਾਲੇ ਤੇ ਹੋਰ ਇਹਦੇ ਤੋਂ ਵਧੀਆ ਹੋਰ ਕੀ ਹੋ ਸਕਦਾ ਵਾ? ਲਿਆਓ, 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 ਲਿਆਓ ਪਿਆਰੇ, ਖੋਲੋ। ਹਾਂ, ਅਚਾਰ ਨਹੀਂ ਲੈ ਕੇ ਆਏ ਬਾਬੇ ਨਾਲ?
ਅਚਾਰ ਨਹੀਂ ਲਿਆਂਦਾ।
ਅੱਛਾ, ਚਲੋ ਫਿਰ ਤੁਸੀਂ ਵੀ ਫੜੋ, ਇੱਕ ਇੱਕ ਖਾ ਲਈਏ ਆਪਾਂ। ਧੰਨ ਗੁਰੂ ਰਾਮਦਾਸ। ਇਹ ਸਾਡੇ ਬਾਬਿਆਂ ਦੇ ਹੱਥ ਵੇਖੋ ਤੁਸੀਂ, ਇਹ ਕਿਰਤ ਵਾਲੇ ਹੱਥ ਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਸਾਨੂੰ ਪ੍ਰਸ਼ਾਦਾ ਮਿਲਿਆ ਜੀ। ਧੰਨ ਗੁਰੂ ਰਾਮਦਾਸ, ਇਸ ਕਿਰਤੀ ਹੱਥਾਂ ਦਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਬਾਬੇ, ਮਤਲਬ ਅਸੀਂ ਮੰਗਦੇ ਨਹੀਂ, ਹੈ ਨਾ?
ਹਾਂਜੀ।
ਅਸੀਂ ਨਾ ਮੰਗਣਾ ਤੇ ਨਾ ਅਸੀਂ ਮੰਗਦੇ ਆਂ।
ਨਾ।
ਗੁਰੂ ਰਾਮਦਾਸ ਪਾਤਸ਼ਾਹ ਜੋ ਦੇ ਰਿਹਾ, ਸ਼ੁਕਰ ਆ ਗੁਰੂ ਰਾਮਦਾਸ ਪਾਤਸ਼ਾਹ ਦਾ। ਤੁਸੀਂ ਹੁਣ ਆਏ ਹੋ ਉੱਥੋਂ ਬਟਾਲੇ ਤੋਂ।
ਹਾਂਜੀ।
ਤੇ ਅੱਜ ਕੋਈ ਵੀ ਇੱਕ ਦਮੜਾ ਨਹੀਂ ਕਮਾਇਆ ਹੋਣਾ, ਹੈ ਨਾ?
ਨਹੀਂ, ਅਜੇ ਅੱਜ ਕਿੱਥੋਂ ਕਮਾਣਾ ਸੀ?
ਅੱਜ ਕੋਈ ਨਹੀਂ ਕਮਾਇਆ ਨਾ। ਤੇ ਉਹ ਮੈਨੂੰ ਕਹਿੰਦੇ ਸੀ ਭਾਜੀ ਹੋਣੀ ਕਿ ਉਹਨਾਂ ਨੂੰ ਥੋੜ੍ਹੀ ਜਿਹੀ ਮਾਇਆ ਦੇਣੀ ਆਣ ਜਾਣ ਦਾ ਜਿਹੜਾ ਕਿਰਾਇਆ, ਠੀਕ ਆ ਜੀ?
ਵਾਹਿਗੁਰੂ।
ਤੇ ਉਹ ਮੈਂ ਤੁਹਾਨੂੰ ਆਣ ਜਾਣ ਦਾ ਜਿਹੜਾ ਤੁਹਾਡਾ ਕਿਰਾਇਆ ਲੱਗਾ ਤੇ ਉਹ ਵੀ ਮੈਂ ਦੇ ਦੇਣਾ, ਠੀਕ ਆ ਜੀ? ਤੇ ਬਾਬੇ, ਹੁਣ ਤੁਸੀਂ ਨਾ, ਤੁਹਾਡੀ ਅੱਗੇ ਬੇਨਤੀ ਆ।
ਹਾਂਜੀ।
ਤੇ ਆਪ ਜੀ ਨਾ ਕੱਲ੍ਹ ਆਣਾ ਆਪ ਜੀ ਨੇ ਵਾਪਸ, ਠੀਕ ਆ? ਗੋਲਡਨ ਗੇਟ ਵਿੱਚ ਵੇਖਿਆ ਨਾ, ਜਿੱਥੇ ਤੁਸੀਂ ਉਤਰੇ ਸੀ ਪਹਿਲੇ ਗੋਲਡਨ ਗੇਟ, ਉੱਥੇ ਤੁਸੀਂ ਜਾਣਾ, ਉੱਥੇ ਤੁਹਾਡਾ ਠੇਲਾ ਆ ਜਾਊਗਾ।
ਹਾਂਜੀ, ਹਾਂਜੀ। ਠੀਕ ਹੈ।
ਠੀਕ ਆ ਜੀ?
ਠੀਕ ਹੈ।
ਠੇਲਾ ਆ ਜਾਊਗਾ ਤੇ ਉੱਥੇ ਤੁਸੀਂ ਆਪਣਾ ਜੋ ਢੋਆ ਢੁਆਈ ਦਾ ਕੰਮ ਕਰਨਾ, ਉਹ ਤੁਸੀਂ ਕਰ ਸਕਦੇ ਹੋ।
ਠੀਕ।
ਠੀਕ ਹੈ ਪਿਆਰਿਓ?
ਠੀਕ।
ਹਾਂ, ਤਾਂ ਅਸੀਂ ਤੁਹਾਨੂੰ ਕੱਲ੍ਹ ਇੱਕ ਦਿੰਦੇ ਆਂ ਤੇ ਮੈਂ ਭਾਈ ਨੂੰ ਕਹਿ ਦੂੰਗਾ, ਨਿਰਵੈਰ ਭਾਈ ਨੂੰ। ਹੁਣ ਤੁਸੀਂ ਬਿਲਕੁਲ ਫ੍ਰੀ ਹੋ, ਮੈਂ ਤੁਹਾਨੂੰ ਥੋੜ੍ਹੀ ਮਾਇਆ ਮੈਂ ਦੇ ਦੇਣਾ। ਤੁਸੀਂ ਇੱਥੋਂ ਆਟੋ ਕਰਕੇ, ਰਿਕਸ਼ਾ ਕਰਕੇ ਤੁਸੀਂ ਵਾਪਸ ਅੱਜ ਚਲੀ ਜਾਓ।
ਮੈਂ ਕਹਿੰਦਾ ਮਾਇਆ ਤੁਸੀਂ ਨਾ।
ਨਹੀਂ, ਮੈਂ ਨਹੀਂ ਦੇਣੀ। ਉਹ ਤੇ ਨਿਰਵੈਰ ਸਿੰਘ ਨੇ ਮੈਨੂੰ ਭਾਜੀ ਕਿਹਾ ਸੀ, ਬਾਬਾ ਜੀ, ਮੈਂ ਤਾਂ ਬਸ ਉਹਦੇ ਨਿਰਵੈਰ ਸਿੰਘ ਦੇ ਕਹਿਣ ਦੇ ਉੱਤੇ ਮੈਂ ਜੋ ਜੋ ਕੰਮ ਮੈਨੂੰ ਕਹਿ ਦਿੰਦਾ, ਉਹ ਮੈਂ ਕਰ ਦਿੰਦਾ।
ਠੀਕ, ਠੀਕ।
ਹਾਂ, ਉਹ ਮੈਨੂੰ ਕਹਿੰਦਾ ਸੀ ਕਿ ਬਜ਼ੁਰਗਾਂ ਨੂੰ ਪੈਸੇ ਦੇਣੇ ਥੋੜ੍ਹੇ ਜਿਹੇ, ਆਣ ਜਾਣ ਦਾ ਜਿਹੜਾ ਕਿਰਾਇਆ, ਕਿਉਂਕਿ ਕੱਲ੍ਹ ਵੀ ਤੁਸੀਂ ਆਣਾ ਹੀ ਹੈ ਨਾ। ਠੀਕ। ਉਹ ਤਾਂ ਕਰਕੇ ਬਾਬੇ, ਠੀਕ ਆ, ਇਹ ਤੁਸੀਂ ਰੱਖ ਲਓ ਹੁਣ।
ਨਹੀਂ, ਜੇ ਉਹਨਾਂ ਦੇ ਦਰਸ਼ਨ ਕਰਨੇ ਹੋਣ ਤੇ ਕਿੱਥੇ ਹੋ
ਬਾਬਾ ਜੀ, ਨਿਰਵੈਰ ਸਿੰਘ ਦੇ ਦਰਸ਼ਨ ਤਾਂ ਅੱਜ ਤੱਕ ਮੈਨੂੰ ਵੀ ਨਹੀਂ ਹੋਏ। ਹਾਂ। ਮੈਂ ਉਹਨਾਂ ਨੂੰ ਜ਼ਰੂਰ ਤੁਹਾਡਾ ਮੈਸੇਜ, ਤੁਸੀਂ ਕੀ ਉਹਨਾਂ ਨੂੰ ਮਿਲਣਾ ਚਾਹੁੰਦੇ ਹੋ? ਕੋਈ ਨਹੀਂ ਬਾਬਾ ਜੀ, ਮੈਂ ਉਹਨਾਂ ਨੂੰ ਤੁਹਾਡਾ ਮੈਸੇਜ ਮੈਂ ਦੇ ਦੂੰਗਾ, ਠੀਕ ਹੈ ਜੀ?
ਠੀਕ, ਠੀਕ।
ਕਿ ਤੁਸੀਂ ਉਹਨਾਂ ਨੂੰ ਮਿਲਣਾ ਚਾਹੁੰਦੇ ਹੋ, ਠੀਕ ਹੈ ਜੀ? ਠੀਕ, ਠੀਕ। ਮਿਲ ਕੇ ਕੀ ਕਰਨਾ ਮਿਲ ਕੇ? ਧੰਨਵਾਦ ਕਰਨਾ?
ਹਾਂਜੀ।
ਨਹੀਂ, ਦਰਸ਼ਨ ਗੁਰੂ ਰਾਮਦਾਸ ਪਾਤਸ਼ਾਹ ਜੀ ਬਾਬਿਓ।
ਹਾਂਜੀ।
ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਇਹ ਮਾਇਆ ਤੁਹਾਡੇ ਆਣ ਜਾਣ ਦਾ ਜਿਹੜਾ ਰੈਂਟ ਆ, ਕਿਰਾਇਆ, ਠੀਕ ਹੈ ਜੀ?
ਠੀਕ।
ਇਹ ਤੁਸੀਂ ਰੱਖ ਲਓ ਤੇ ਕੱਲ੍ਹ ਤੁਸੀਂ ਆ ਜਾਣਾ ਵਾ।
ਹਾਂਜੀ।
ਤੇ ਕੱਲ੍ਹ ਜਦੋਂ ਤੁਸੀਂ ਆਓਗੇ ਤੇ ਕੱਲ੍ਹ ਤੁਹਾਨੂੰ ਤੁਹਾਡੀ ਰੇਹੜੀ ਜਿਹੜੀ ਮਿਲ ਜਾਏਗੀ।
ਕਛਹਿਰੇ ਦੋ ਹੈਗੇ ਤੇ ਉਹ।
ਠੀਕ ਹੈ। ਤੇ ਕੀ ਕਛਹਿਰੇ ਨਹੀਂ ਹੈਗੇ?
ਕਛਹਿਰੇ ਨਹੀਂ, ਨਵੇਂ ਨਹੀਂ ਹੈਗੇ।
ਅੱਛਾ, ਲਏ ਨਹੀਂ ਜਾਂਦੇ?
ਹਾਂਜੀ।
ਲਏ ਨਹੀਂ ਜਾਂਦੇ ਤੇ ਕਛਹਿਰੇ ਨਹੀਂ ਲਏ ਜਾਂਦੇ, ਹੈਂ?
ਹਾਂਜੀ।
ਕਛਹਿਰੇ ਹੈ ਨਹੀਂ ਕਿ ਆਪਣੇ ਕੋਲ?
ਹੁਣ ਤੇ ਪਾਏ ਨੇ।
ਨਹੀਂ, ਨਹੀਂ, ਵੈਸੇ ਹੈ ਨਹੀਂ ਕਿ ਹੋਰ ਨਹੀਂ।
ਹਾਂਜੀ।
ਲਏ ਨਹੀਂ ਜਾਂਦੇ ਨਾਲੇ, ਹੈ ਨਾ?
ਹਾਂਜੀ, ਹਾਂਜੀ।
ਧੰਨ ਗੁਰੂ ਰਾਮਦਾਸ, ਇਹ ਸਾਡੇ ਸਿੱਖਾਂ ਦੇ ਹਾਲ ਆ। ਹਾਂਜੀ। ਬਾਬੇ, ਉੱਥੇ ਮਹਿੰਗਾਈ ਇੰਨੀ ਹੈ ਕਿ ਸਾਡੇ ਸਿੱਖਾਂ ਕੋਲ ਕਛਹਿਰੇ ਨਹੀਂ, ਮਤਲਬ ਲਏ ਜਾਂਦੇ। ਆਹ ਦੇਖ ਲਓ ਤੁਸੀਂ ਹਾਲ, ਇਹ ਵੱਡੀ ਵੱਡੀਆਂ ਕਮੇਟੀਆਂ ਵਾਲੇ ਜਿਹੜੇ ਆ, ਹੈਂ, ਅਸੀਂ ਲੱਖਾਂ ਦੇ ਲੰਗਰ ਲਾ ਦਿੰਦੇ ਆ, ਪਰ ਸਾਡੇ ਕੋਲ ਵਸਤਰ ਨਹੀਂ ਹੈਗੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਇਹ ਸਾਡੇ ਕੋਈ ਨਹੀਂ ਬਜ਼ੁਰਗੋ, ਤੁਸੀਂ ਕੱਲ੍ਹ ਆਓ, ਕੱਲ੍ਹ ਤੁਹਾਨੂੰ ਆਪਣਾ ਕੀ ਕਹਿੰਦੇ, ਵਸਤਰ ਦੇਣੇ ਆ। ਅੱਛਾ। ਠੀਕ ਹੈ ਜੀ, ਦਸਤਾਰ ਦੇਣੇ ਆ, ਕਛਹਿਰੇ ਲੈ ਕੇ ਦੇਣੇ ਤੁਹਾਨੂੰ, ਠੀਕ ਹੈ ਜੀ?
ਠੀਕ ਹੈ।
ਆਪਾਂ ਆਪਣੇ ਗੁਰੂ ਦਾ ਸ਼ੁਕਰਾਨਾ ਕਰਨਾ ਤੇ ਬਾਬਾ ਜੀ, ਠੀਕ ਹੈ?
ਬਿਲਕੁਲ ਠੀਕ ਹੈ।
ਤੁਸੀਂ ਬੋਲੋ ਮੇਰੇ ਮਗਰ ਮਗਰ, ਆਪਾਂ ਰਸਨਾ ਤੋਂ ਸਾਂਝਾ ਕਰਨਾ। ਸਵਾਸ ਸਵਾਸ।
ਹਾਂਜੀ।
ਬੋਲੋ, ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ। ਸਵਾਸ ਸਵਾਸ। ਗੁਰੂ ਰਾਮਦਾਸ।
ਹਾਂਜੀ।
ਸਵਾਸ ਸਵਾਸ। ਗੁਰੂ ਰਾਮਦਾਸ। ਸਵਾਸ ਸਵਾਸ। ਗੁਰੂ ਰਾਮਦਾਸ। ਸਵਾਸ ਸਵਾਸ। ਗੁਰੂ ਰਾਮਦਾਸ। ਸਵਾਸ ਸਵਾਸ। ਗੁਰੂ ਰਾਮਦਾਸ। ਸੋ ਬਾਬਾ ਜੀ, ਤੁਹਾਨੂੰ ਦੇਣ ਵਾਲਾ ਕੌਣ ਹੈ? ਤੁਹਾਡਾ ਗੁਰੂ, ਗੁਰੂ ਰਾਮਦਾਸ ਪਾਤਸ਼ਾਹ ਜੀ, ਠੀਕ ਹੈ?
ਹਾਂਜੀ, ਹਾਂਜੀ।
ਮੈਨੂੰ ਇੱਥੇ ਭੇਜਣ ਵਾਲਾ ਕੌਣ ਹੈ? ਗੁਰੂ ਰਾਮਦਾਸ ਪਾਤਸ਼ਾਹ ਜੀ। ਨਿਰਵੈਰ ਨੂੰ ਤੁਹਾਨੂੰ ਮਿਲਾਉਣ ਵਾਲਾ ਕੌਣ ਹੈ? ਗੁਰੂ ਰਾਮਦਾਸ ਪਾਤਸ਼ਾਹ ਜੀ, ਠੀਕ ਹੈ ਜੀ? ਤੁਹਾਡਾ ਗੁਰੂ ਬੜਾ ਬੇਅੰਤ ਹੈ।
ਕਿ ਜਿੰਨੀ ਮੇਰੀ ਉਮਰ ਹੋ ਗਈ ਹੈ ਨਾ, ਹਾਂ। ਤੇ ਭਜਾਈ ਉਹੀ ਫਿਰਨ ਡਏ ਨੇ।
ਉਹੀ ਫਿਰਨ ਡਏ ਆ। ਹਾਂਜੀ। ਅਕਾਲ ਪੁਰਖ ਹੈਗਾ, ਗੁਰੂ ਰਾਮਦਾਸ ਹੈਗਾ।
ਅਰਜ਼ ਉਹੀ ਹੈ ਮੇਰੀ, ਮੇਰੇ ਅੰਗੀ ਸੰਗੀ ਹੈ ਨਾ, ਹਾਂ। ਉਹ ਭਜਾਈ ਫਿਰਨ ਮੇਰੇ ਅੰਗਾਂ ਨਾਲ ਹੀ।
ਬਿਲਕੁਲ, ਬਿਲਕੁਲ, ਤੁਹਾਡਾ ਗੁਰੂ ਬੜਾ ਬੇਅੰਤ ਹੈ। ਚਲੋ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਪਿਆਰਿਓ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਬਾਬਾ ਜੀ ਖੁਸ਼ ਹੋ? ਹੋਰ ਜੀ ਮਨਜੀਤ ਸਿੰਘ ਜੀ ਠੀਕ ਹੋ ਜੀ? ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹੋਰ ਪਿਆਰਿਓ, ਚੜ੍ਹਦੀ ਕਲਾ ਜੀ?
ਬਹੁਤ ਚੜ੍ਹਦੀ ਕਲਾ।
ਬਾਬਾ ਜੀ, ਕਿੱਦਾਂ ਲੱਗੀ ਰੇਹੜੀ?
ਨਹੀਂ, ਠੀਕ ਹੈ।
ਹੈਂ?
ਠੀਕ ਹੈ।
ਪਤਾ ਇਹ ਰੇਹੜੀ ਕਿਹਨੇ ਦਿੱਤੀ ਆ ਤੁਹਾਨੂੰ?
ਗੁਰੂ ਰਾਮਦਾਸ।
ਗੁਰੂ ਰਾਮਦਾਸ ਪਾਤਸ਼ਾਹ ਜੀ ਨੇ। ਤਾਂ ਅੱਛਾ, ਮੇਰੀ ਹੁਣ ਗੱਲ ਸੁਣੋ।
ਹਾਂਜੀ।
ਤੁਸੀਂ ਮੈਨੂੰ ਕੀ ਕਿਹਾ ਸੀ ਕੱਲ੍ਹ ਭਲਾ? ਕਿ ਮੈਂ ਨਿਰਵੈਰ ਸਿੰਘ ਨੂੰ ਮਿਲਣਾ।
ਹਾਂਜੀ, ਹਾਂਜੀ।
ਕਿਹਾ ਸੀ?
ਹਾਂਜੀ, ਹਾਂਜੀ।
ਬਾਬਾ ਜੀ, ਮੈਂ ਹੀ ਹਾਂ ਨਿਰਵੈਰ ਸਿੰਘ।
ਵਾਹਿਗੁਰੂ।
ਮੈਂ ਹੀ ਹਾਂ। ਮੈਂ ਨਾ ਐਕਚੁਅਲੀ ਨਾਮ ਨਹੀਂ ਦੱਸਦਾ ਹੁੰਦਾ, ਤਾਂ ਕਰਕੇ ਮੈਂ ਝੂਠ ਬੋਲਿਆ ਬਾਬਾ ਜੀ, ਮਾਫੀ ਚਾਹੁੰਦਾ। ਠੀਕ ਹੈ ਜੀ ਪਿਆਰਿਓ।
ਜਦੋਂ ਤੋਂ ਗੁਰੂ ਰਾਮਦਾਸ ਦਾ ਨਾਂ ਲੈ ਲਿਆ ਨਾ, ਤੇ ਮੇਰੇ ਮਨ ਵਿੱਚ ਵਸ ਗਿਆ।
ਹਾਂਜੀ, ਹਾਂਜੀ। ਧੰਨ ਗੁਰੂ ਰਾਮਦਾਸ। ਹੁਣ ਤੁਸੀਂ ਇਹੀ ਚੀਜ਼ ਬੋਲਿਆ ਕਿ ਨਹੀਂ ਹੈ, ਸਵਾਸ ਸਵਾਸ ਗੁਰੂ ਰਾਮਦਾਸ, ਠੀਕ ਹੈ ਜੀ। ਤੁਹਾਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਰੇਹੜੀ ਦਿੱਤੀ ਹੈ। ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਹੈ ਗੁਰੂ ਰਾਮਦਾਸ। ਲੈ ਜਾਓ ਹੁਣ। ਨਹੀਂ, ਬਸ ਪ੍ਰਸ਼ਾਦੇ ਤੁਸੀਂ ਕੱਲ੍ਹ ਖਵਾ ਤੇ ਸੀ। ਅੱਜ ਫਿਰ ਇੱਕ ਲੈ ਕੇ ਆਏ?
ਅੱਜ ਫੇਰ ਲੈ ਕੇ।
ਅੱਜ ਫਿਰ ਇੱਕ ਲੈ ਕੇ ਆਏ, ਕੱਢੋ ਫਿਰ ਖਾਈਏ। ਅੱਜ ਦਾਲ ਦੂਲ ਹੈਗੀ ਕਿ ਨਹੀਂ?
ਹਾਂ, ਸਬਜ਼ੀ ਹੈਗੀ ਆ।
ਸਬਜ਼ੀ ਹੈਗੀ, ਫਿਰ ਕੱਢੋ, ਕੀ ਕਰਨ ਦੇ ਜੇ, ਛਕੀਏ ਕਿ। ਧੰਨ ਗੁਰੂ ਰਾਮਦਾਸ। ਬਾਬਾ ਜੀ, ਅੱਜ ਸਬਜ਼ੀ ਕਿਉਂ ਲੈ ਕੇ ਆਏ ਜੇ? ਤੇ ਕੱਲ੍ਹ ਸੁੱਕੇ ਖਵਾਈ ਤਾਂ? ਕੱਲ੍ਹ ਬਾਬਾ ਜੀ ਨੇ ਸੁੱਕੇ ਖਵਾ ਤੇ ਸੀ ਤੁਹਾਨੂੰ। ਹੈ ਨਹੀਂ ਵਿਚਾਰਾ, ਕੋਈ ਸਬਜ਼ੀ ਨਹੀਂ ਸੀ ਹੈਗੀ।
ਕਹਿੰਦੇ ਟਾਈਮ।
ਆਹੋ, ਆਹੋ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹ ਜੀ ਵਾਹ, ਕਿਆ ਬਾਤ ਹੈ। ਲਿਆਓ, ਲਿਆਓ ਪਿਆਰਿਓ, ਲਿਆਓ, ਲਿਆਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਚਲੋ ਜੀ, ਧੰਨ ਗੁਰੂ ਰਾਮ। ਲਓ ਜੀ ਪਿਆਰਿਓ, ਛਕੋ ਤੁਸੀਂ ਵੀ। ਧੰਨ ਗੁਰੂ ਰਾਮਦਾਸ। ਲਓ ਪਿਆਰਿਓ, ਆਪ ਜੀ ਛਕੋ ਵੀਰ ਜੀ। ਲਓ ਹੁਣ, ਬਾਬਾ ਨੇ ਖੋਲ ਤੀ ਹੈ, ਛਕੋ ਸਾਨੇ। ਲਓ, ਲਓ ਸਿੰਘੋ, ਛਕੋ। ਧੰਨ ਗੁਰੂ ਰਾਮਦਾਸ। ਚੰਗਾ ਬਾਬਾ ਜੀ, ਵਾਹਿ ਖਾਲਸਾ, ਵਾਹਿ।